ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਰੂਪਨਗਰ ਪੁਲਿਸ ਦੇ ਵੱਲੋਂ ਲਗਾਤਾਰ ਚਲਾਇਆ ਜਾ ਰਿਹਾ ਹੈ ਕਾਸੋ ਅਭਿਆਨ। ਅੱਜ ਫੇਰ ਰੂਪਨਗਰ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਕੀਤੀ ਗਈ ਹੈ ਚੈਕਿੰਗ। ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਇਹ ਮੁਹਿੰਮ 1 ਮਾਰਚ ਤੋਂ ਚਲਾਈ ਗਈ ਸੀ ਅਤੇ ਰੂਪਨਗਰ ਜ਼ਿਲ੍ਹੇ ਦੇ ਵਿੱਚ ਹੁਣ ਤੱਕ 250 ਦੇ ਕਰੀਬ ਮਾਮਲੇ ਦਰਜ ਕੀਤੇ ਗਏ ਹਨ ਅਤੇ 400 ਦੇ ਕਰੀਬ ਸਮਾਜ ਵਿਰੋਧੀ ਅਨਸਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਅੱਜ ਵੀ ਇਸ ਮੁਹਿੰਮ ਦੇ ਅਧੀਨ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਤੋਂ ਇਲਾਵਾ ਰੂਪਨਗਰ ਜ਼ਿਲ੍ਹੇ ਦੀ ਪੁਲਿਸ ਦੇ ਵੱਲੋਂ 9 ਡੀਐਸਪੀ ਅਤੇ 3 ਐਸਪੀ ਸਮੇਤ ਵੱਖ-ਵੱਖ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਚੈਕਿੰਗ ਕੀਤੀ ਗਈ ਹੈ।
ਸਾਰੇ ਸਬ ਡਿਵੀਜ਼ਨਾਂ ਵਿੱਚ ਵੱਖਰੇ ਤੌਰ ਤੇ ਕਾਸੋ ਚੱਲ ਰਿਹਾ ਹੈਗਾ ਔਰ ਜ਼ਿਲ੍ਹੇ ਪੱਧਰ ਤੇ ਜਿਹੜਾ ਹੈਗਾ ਕਾਸੋ ਅੱਜ ਬ੍ਰਹਮਪੁਰਾ ਕਲੋਨੀ ਤੇ ਇੱਥੇ ਸਦਾਵਰਤ ਚ ਆਪਾਂ ਕੀਤਾ ਹੈਗਾ। ਲਗਾਤਾਰ ਆਪਾਂ ਜਿਹੜੇ ਹੌਟ ਸਪੌਟ ਹੈਗੇ, ਉਹਨੂੰ ਆਪਾਂ ਡੋਮੀਨੇਟ ਕਰ ਰਹੇ ਹਾਂ। ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਦਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ 1 ਮਾਰਚ ਤੋਂ, ਉਦੋਂ ਦੇ ਕਰੀਬ 250 ਦੇ ਕਰੀਬ ਐਫਆਈਆਰਸ ਆਪਣੇ ਜ਼ਿਲ੍ਹੇ 'ਚ ਦਰਜ ਹੋਈਆਂ ਨੇ ਔਰ ਤਕਰੀਬਨ 400 ਬੰਦੇ ਗ੍ਰਿਫਤਾਰ ਹੋਏ ਨੇ ਇਸ ਸਿਲਸਿਲੇ ਵਿੱਚ ਔਰ ਲਗਾਤਾਰ ਡੋਮੀਨੇਸ਼ਨ ਸਾਡਾ ਜਾਰੀ ਹੈਗਾ। ਜਿਹੜੇ ਬੰਦੇ ਹੈਬਿਚੁਅਲ ਆਫੈਂਡਰਸ ਹੈਗੇ ਨੇ, ਉਹਨਾਂ ਨੂੰ ਵੀ ਆਈਡੈਂਟੀਫਾਈ ਕੀਤਾ, ਉਹਨਾਂ ਤੇ ਵੱਖਰੇ ਤੌਰ ਤੇ ਜਿਹੜੀ ਨਿਗਰਾਨੀ ਰੱਖੀ ਜਾ ਰਹੀ ਹੈਗੀ ਹੈ। ਔਰ ਅੱਜ ਦੇ ਜਿਹੜੇ ਕਾਸੋਸ ਚੱਲ ਰਹੇ ਹੈਗੇ ਨੇ, ਉਹਦੇ ਵਿੱਚ ਮੈਂ ਇੱਥੇ ਹਾਜ਼ਰ ਹੈਗਾ ਤੁਹਾਡੇ ਸਾਹਮਣੇ ਔਰ ਤਕਰੀਬਨ 200 ਦੇ ਕਰੀਬ ਫੋਰਸ ਜਿਹੜੀ ਹੈਗੀ ਲੱਗੀ ਹੋਈ ਹੈ ਔਰ 9 ਡੀਐਸਪੀ ਸਾਡੇ, 3 ਐਸਪੀਸ ਜਿਹੜੇ ਹੈਗੇ ਨੇ, ਉਹ ਫੀਲਡ ਵਿੱਚ ਹੈਗੇ ਨੇ ਔਰ ਜੋ ਵੀ ਕਾਸੋ ਦੀ ਆਪਣੀ ਆਊਟਪੁੱਟ ਹੁੰਦੀ ਹੈ, ਉਹ ਤੁਹਾਡੇ ਨਾਲ ਆਪਾਂ ਵੱਖਰੇ ਤੌਰ ਤੇ ਸਾਂਝੀ ਕਰਦੇ ਹੈਗੇ।